ਸਾਡਾ kulhad pizza ਬਣ ਕੇ ਤਿਆਰ ਹੋ ਚੁੱਕਾ। ਹੁਣ ਇਹਦੀ ਜੋ ਖਾਸੀਅਤ ਆ, ਉਹ ਤੁਹਾਨੂੰ ਦਿਖਾ ਰਹੇ ਹਾਂ। ਚੀਜ਼ ਇਹਦੇ ਵਿੱਚ ਪ੍ਰੋਪਰ ਹੈਗਾ ਜੇ, ਤੁਸੀਂ ਦੇਖ ਸਕਦੇ, ਚੀਜ਼ ਦੀ ਕਿਤੇ ਵੀ ਕਮੀ ਨਹੀਂ ਹੈਗੀ ਕੁੱਲੜ ਦੇ ਵਿੱਚ। ਪ੍ਰਾਈਸ ਅਸੀਂ 80 ਰੁਪਏ ਇਸ ਕਰਕੇ ਇਹਦਾ ਰੱਖਿਆ ਕਿ ਇਸ ਨੂੰ ਹਰ ਕੋਈ ਅਫੋਰਡ ਕਰ ਸਕੇ। ਪ੍ਰਾਈਸ ਘੱਟ ਹੋਣ ਦਾ ਮਤਲਬ ਇਹ ਨਹੀਂ ਕਿ ਇਹਦੇ ਵਿੱਚ ਫਿਲਿੰਗ ਘੱਟ ਹੋਏਗੀ, ਚੀਜ਼ ਘੱਟ ਹੋਏਗਾ। ਤੁਹਾਨੂੰ ਰੈਸਪੀ ਪ੍ਰੋਪਰ ਮਿਲੇਗੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, amritsar ਤੋਂ। ਸਾਡੀ ਦੁਕਾਨ ਦਾ ਨਾਮ ਹੈ SG Chawala. ਅਸੀਂ ਇੱਕ ਛੋਟਾ ਜਿਹਾ ਸਟਾਰਟਅਪ ਸ਼ੁਰੂ ਕੀਤਾ ਹੈ। ਵੈਸੇ ਤਾਂ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਹੈਗੀ ਆ ਖਾਣ ਦੇ ਵਿੱਚ, ਪਰ ਤੁਹਾਨੂੰ ਅਸੀਂ ਆਪਣੀ ਸਪੈਸ਼ਲਿਟੀ ਜੋ kulhad pizza ਹੈਗੀ ਆ, ਉਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ। ਮੋਜ਼ਰੇਲਾ ਚੀਜ਼ ਅਸੀਂ ਡੇਅਰੀ ਕਰਾਫਟ ਦਾ ਯੂਜ਼ ਕਰ ਰਹੇ ਹਾਂ ਐਂਡ ਬਟਰ ਜੋ ਅਮੁਲ ਦਾ ਅਸੀਂ ਯੂਜ਼ ਕਰ ਰਹੇ ਹਾਂ, ਖੰਡ ਇਹਦੇ ਵਿੱਚ ਪਾ ਰਹੇ ਹਾਂ। ਇਹਦੇ ਵਿੱਚ ਹੋਰ ਵੈਜੀਟੇਬਲ। ਮੈਂ ਆਪਣੀ ਪੜ੍ਹਾਈ ਮਾਸਟਰਸ ਕੀਤੀ ਇਕਨੋਮਿਕਸ ਦੇ ਵਿੱਚ ਫਰੋਮ GNDU campus ਤੋਂ। ਇਹ ਖਾਣ ਨੂੰ ਤਾਂ ਸਟਰੀਟ ਫੂਡ ਕਿਤੇ ਵੀ ਮਿਲ ਜਾਂਦਾ, ਪਰ ਹਾਈਜੀਨਿਕ ਫੂਡ ਜੋ ਆ, ਉਹ ਕਿਤੇ ਕਿਤੇ ਮਿਲਦਾ। ਇਸੇ ਤਰ੍ਹਾਂ ਅਸੀਂ ਇੱਕ ਕਨਸੈਪਟ ਲੈ ਕੇ ਆਏ ਲਾਈਵ ਕਿਚਨ ਦਾ, ਕਿ ਅਸੀਂ ਕਿ ਕਸਟਮਰ ਸਾਡੇ ਬਿਲਕੁਲ ਸਾਹਮਣੇ ਉਹ ਦੇਖ ਸਕਦਾ ਕਿ ਅਸੀਂ ਉਹਨੂੰ ਕੀ ਪਰੋਸ ਰਹੇ ਹਾਂ, ਕਿਸ ਤਰ੍ਹਾਂ ਆਈਟਮ ਬਣਦੀ ਹੈ ਐਂਡ ਹਾਈਜੀਨਿਕ ਤਰੀਕੇ ਨਾਲ ਬਣਦੀ ਹੈ। ਇਸੇ ਦੇ ਤਰ੍ਹਾਂ ਅਸੀਂ kulhad pizza ਲੈ ਕੇ ਆਏ ਹਾਂ, ਜਿਸ ਦਾ ਪ੍ਰਾਈਸ ਸਿਰਫ 80 ਰੁਪਏ ਹੈਗਾ। ਇਹ ਮੈਨੂੰ ਨਹੀਂ ਲੱਗ ਰਿਹਾ ਕਿ 80 ਰੁਪਏ ਦੇ ਵਿੱਚ kulhad pizza ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਮਿਲ ਸਕਦਾ। ਸੋ ਹੁਣ ਥੋੜ੍ਹੀਆਂ ਸੌਫਟ ਹੋ ਚੁੱਕੀਆਂ, ਓਰੇਗੈਨੋ ਪਾ ਰਹੇ ਹਾਂ, ਚਿੱਲੀ ਫਲੇਕਸ। ਤੋਂ ਬਾਅਦ ਅਸੀਂ ਪੀਜ਼ਾ ਸੌਸ ਪਾਵਾਂਗੇ ਇਹਦੇ ਵਿੱਚ, ਆਪਣਾ ਬੇਸ ਇਹਦੇ ਵਿੱਚ ਪਾਵਾਂਗੇ ਐਂਡ ਹੁਣ ਇਸ ਦੇ ਵਿੱਚ ਹਲਕਾ ਜਿਹਾ ਦੁੱਧ ਪਾਵਾਂਗੇ।
ਦੁੱਧ ਕਿਉਂ ਸਰ?
ਦੁੱਧ ਇਹਦੀ ਇੱਕ ਸੌਫਟਨੈਸ ਹੋ ਜਾਂਦੀ ਇਹਦੇ ਨਾਲ ਤੇ ਪੱਕ ਇਹ ਵਧੀਆ ਜਾਂਦਾ। ਖਾਣ ਦੇ ਵਿੱਚ ਜੋ kulhad pizza ਖਾਣ ਦੇ ਵਿੱਚ ਬਹੁਤ ਲਾਈਟ weight ਆ as compare to other pizzas. Mozzarella cheese ਆ, ਉਹਦੀ ਬਾਰਿਸ਼ ਕਰਾਂਗੇ ਹੈਗੀ ਕੁੱਲੜ ਦੇ ਵਿੱਚ। ਪ੍ਰਾਈਸ ਅਸੀਂ 80 ਰੁਪਏ ਇਸ ਕਰਕੇ ਇਹਦਾ ਰੱਖਿਆ ਕਿ ਇਸ ਨੂੰ ਹਰ ਕੋਈ ਅਫੋਰਡ ਕਰ ਸਕੇ। ਪ੍ਰਾਈਸ ਘੱਟ ਹੋਣ ਦਾ ਮਤਲਬ ਇਹ ਨਹੀਂ ਕਿ ਇਹਦੇ ਵਿੱਚ ਫਿਲਿੰਗ ਘੱਟ ਹੋਏਗੀ, ਚੀਜ਼ ਘੱਟ ਹੋਏਗਾ। ਤੁਹਾਨੂੰ ਰੈਸਪੀ ਪ੍ਰੋਪਰ ਮਿਲੇਗੀ, ਚੀਜ਼ ਭਰ ਕੇ ਤੁਹਾਨੂੰ ਇਹਦੇ ਵਿੱਚ ਮਿਲੇਗਾ। ਇਹਦੀ ਡਰੈਸਿੰਗ ਤੁਸੀਂ ਦੇਖੋਗੇ, ਡਰੈਸਿੰਗ ਵੀ ਪ੍ਰੋਪਰ ਚੀਜ਼ ਦੇ ਨਾਲ ਹੋਏਗੀ। ਸਾਡਾ kulhad pizza ਬਣ ਕੇ ਤਿਆਰ ਹੋ ਚੁੱਕਾ। ਹੁਣ ਇਹਦੀ ਜੋ ਖਾਸੀਅਤ ਆ, ਉਹ ਤੁਹਾਨੂੰ ਦਿਖਾ ਰਹੇ ਹਾਂ। ਚੀਜ਼ ਇਹਦੇ ਵਿੱਚ ਪ੍ਰੋਪਰ ਹੈਗਾ ਜੇ, ਸਾਡੇ ਕੋਲ 10 ਤਰ੍ਹਾਂ ਦੇ ਚਾਹ ਦੇ ਫਲੇਵਰ ਹੈਗੇ ਆ, ਤੁਸੀਂ ਦੇਖ ਸਕਦੇ ਜੇ। ਇਲਾਚੀ ਐਂਡ ਐਸਪ੍ਰੈਸੋ ਮਸ਼ੀਨ ਹੈਗੀ ਆ, ਪ੍ਰੈਸ਼ਰ ਦੇ ਨਾਲ ਚਾਹ ਬਣਦੀ ਹੈ। ਅਸੀਂ ਚਾਹ ਜਿਹੜੀ ਬਣ ਕੇ ਬਿਲਕੁਲ ਤਿਆਰ ਆ। ਹੁਣ ਇਹਨੂੰ ਅਸੀਂ ਕੁੱਲੜ ਦੇ ਵਿੱਚ ਸਰਵ ਕਰਾਂਗੇ। SG special ਇਲਾਚੀ ਵਾਲੀ ਚਾਹ ਸਿਰਫ 20 ਰੁਪਏ ਦੇ ਵਿੱਚ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਚਾਹ ਤੋਂ ਇਲਾਵਾ ਸਾਡੇ ਕੋਲ ਤੁਸੀਂ ਦੇਖ ਸਕਦੇ ਜੇ ਮਿਲਕ ਸ਼ੇਕ ਦੀ ਵੈਰਾਈਟੀ ਹੈਗੀ ਆ, ਮੌਕਟੇਲ ਦੀ ਵੈਰਾਈਟੀ ਹੈਗੀ ਆ, ਤੇ ਜੋ ਸਟਾਰਟਿੰਗ ਸਿਰਫ 70 ਰੁਪਏ ਤੋਂ ਹੈਗੀ ਆ। ਸ਼ੇਕਸ ਜੋ ਵੀ ਹੈਗੇ ਨੇ ਸਾਰੇ ਬ੍ਰਾਂਡਡ ਹੈਗੇ ਨੇ, ਕੋਈ ਵੀ ਲੋਕਲ ਮੇਡ ਸਿਰਪ ਅਸੀਂ ਯੂਜ਼ ਨਹੀਂ ਕਰਦੇ। ਇੱਕ ਵਾਰੀ ਜ਼ਰੂਰ ਆਓ SG Chaawala ਤੇ ਜ਼ਰੂਰ ਟਰਾਈ ਕਰੋ। ਇਹ ਤੁਸੀਂ ਚਾਹ ਟਰਾਈ ਕਰ ਸਕਦੇ ਜੇ, ਕੌਫੀ ਕਰ ਸਕਦੇ ਟਰਾਈ, ਮਿਲਕ ਸ਼ੇਕ ਹੋ ਗਿਆ, ਮੌਕਟੇਲ ਹੋ ਗਿਆ, ਪਾਸਤਾ, ਪੀਜ਼ਾ, ਬਰਗਰ, ਕੁਛ ਵੀ ਆ ਕੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰੋ। ਜੋ ਵੀ ਕਸਟਮਰ ਇਹ ਵੀਡੀਓ ਸ਼ੇਅਰ ਕਰਕੇ ਸਾਡੇ ਕੋਲ ਆਏਗਾ, ਉਸ ਨੂੰ 10% ਇੰਸਟੈਂਟ ਡਿਸਕਾਊਂਟ ਅਸੀਂ ਦੇਵਾਂਗੇ।